ਇੰਡੋ ਬ੍ਰਿਟਿਸ਼ ਸਕੂਲ ਨਾਬਾ ਦੀ ਬੱਸ ਬੱਚਿਆਂ ਸਮੇਤ ਪਿੰਡ ਦੁਲੱਦੀ ਤੋਂ ਕਕਰਾਲੇ ਜਾਂਦੇ ਰਸਤੇ ਵਿੱਚ ਗੰਦੇ ਨਾਲੇ ਅੰਦਰ ਪਲਟੀ ਨਾਬਾ ਪ੍ਰਾਈਵੇਟ ਸਕੂਲ ਦੀ ਬੱਸ ਜਿਸ ਵਿੱਚ ਵੀ ਬੱਚੇ ਸਵਾਰ ਸਨ ਨਾਬਾ ਦੇ ਪਿੰਡ ਕਕਰਾਲੇ ਵਿੱਚ ਪਲਟੀ ਬੱਚਿਆਂ ਨੂੰ ਸਹੀ ਸਲਾਮਤ ਕੱਢਿਆ ਬਾਹਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਇੰਡੋ ਬ੍ਰਿਟਿਸ਼ ਸਕੂਲ ਦੀ ਇੱਕ ਬੱਸ ਹੈ ਜਿਹੜੀ ਆ ਦਲੱਦੀ ਪਿੰਡ ਦੇ ਨਾਲ ਇੱਕ ਚੋਆ ਜਾਂਦਾ ਜਿਹਨੂੰ ਨਾਲਾ ਕਹਿ ਦਿੱਤਾ ਜਾਂਦਾ ਓਦੋਂ ਸਕੂਲ ਦੀ ਬੱਸ ਪਲਟੀ ਹੈ ਤੁਸੀਂ ਦੇਖ ਸਕਦੇ ਹੋ ਇਹ ਪਤਾ ਕਰਦੇ ਆਂ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਇਹ ਰਾਹ ਮੈਨੂੰ ਲੱਗਦਾ ਨਹੀਂ ਵੀ ਕੋਈ ਬਣਿਆ ਹੋਊਗਾ ਇਸ ਔਨ ਨੂੰ ਪਰ ਕਿਤੇ ਨਾ ਕਿਤੇ ਦੇਖਦੇ ਆਂ ਗੱਲਬਾਤ ਕਰਦੇ ਆਂ ਨਾਰਜੀ ਮਤਲਬ ਸਕੂਲ ਦਾ ਪ੍ਰਸ਼ਾਸਨ ਪੁੱਛੇ ਕੋਈ ਸਕੂਲ ਵੱਲੋਂ ਬਹੁਤ ਲੇਟ ਹੋ ਗਈ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਉਸ ਤੋਂ ਬਾਅਦ ਆਇਣੀ ਇਹ ਅੱਛਾ ਹਾਂਜੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਹੀ ਠੀਕ ਹੈ ਤੇ ਹਨਾ ਟਾਈਮ ਟੇਬਲ ਸਕੂਲ ਦਾ ਜਿਵੇਂ ਨਾਲ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫੜਕ ਲੱਗ ਜਾਂਦੇ ਤਾਂ ਕਰਾ ਜਿਹੜੀ ਵੈਨ ਲੇਟ ਹੋ ਜਾਂਦੀ ਹੈ ਬਿਸ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਇਹ ਫਿਰ ਉਹ ਹੋਣੀ ਹੋਣੀ ਤੇ ਇਹ ਜਿਹੀਆਂ ਦੁਰਘਟਨਾਵਾਂ ਦਾ ਹਾਰੂ ਨਾ ਹੋਣ ਜਿੱਦਾਂ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤਨੇ ਕਿਤੇ ਡਰਾਈਵਰ ਦੀ ਗਲਤੀ ਆਈ 30 40 ਤੇ ਹੈਗੀ ਸੀ ਯੂਰੇ ਬੱਸ ਅੱਛਾ ਇਹ ਵੀ ਇੰਨਾ ਪਝਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਰਾਜੇ ਬੱਚਿਆਂ ਨੂੰ ਫਿਰ ਤੁਸੀਂ ਕੱਢਿਆ ਹਾਂਜੀ ਮੈਂ ਕੱਢਿਆ ਸ਼ੀਸ਼ਾ ਤੋੜ ਕੇ ਮੈਂ ਪਿੱਛੇ ਬੈਠਾ ਸੀ ਅੰਡੇ ਤੇ ਆਪਣੇ ਮੇਰੇ ਪਿੱਛੇ ਸ਼ੀਸ਼ਾ ਸੀ ਜਿਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ ਉਦੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ ਉਦੋਂ ਬਾਅਦ ਉਹਨਾਂ ਦੇ ਬੈਗ ਕੱਢੇ ਤੇ ਸਾਰਿਆਂ ਦੇ ਘਰੇ ਫੋਨ ਕਰ ਕਰਕੇ ਉਹਨਾਂ ਦੇ ਘਰੇ ਪਹੁੰਚਾਤਾ ਸਾਰੇ ਬੱਚੇ ਨੂੰ ਸਾਰੇ ਠੀਕ ਨੇ ਜੀ ਮਾਰੇ ਦੀ ਕਿਰਪਾ ਹੀ ਠੀਕ ਹੈ ਨਾ ਚੋਣ ਮੈਡਮ ਬੱਚੇ ਬਿਲਕੁਲ ਠੀਕ ਠਾਕ ਨੇ ਜੀ ਸਾਰੇ ਠੀਕ ਹੈ ਠੀਕ ਹੈ ਜੀ ਬਸ ਸਾਡੇ ਸਾਰਾ ਕੁਝ ਸਪੀਡ ਗਵਰਨਰ ਜੀਪੀਐਸ ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ ਠੀਕ ਹੈ ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਭਾਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਤੁਸੀਂ ਬਾਰਿਸ਼ ਦੇ ਨਾਲ ਮੈਂ ਉੱਥੇ ਵਾਈਸ ਪ੍ਰਿੰਸੀਪਲ ਹਾਂ ਵਾਈਸ ਪ੍ਰਿੰਸੀਪਲ ਕੀ ਨਾਮ ਹੈ ਜੀ ਨੀਰੂਪੁਰੀ ਜੀ ਠੀਕ ਹੈ ਕੀ ਇਹ ਕਹਿ ਰਹੇ ਜਦੋਂ ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ ਕਿਸ ਤਰ੍ਹਾਂ ਦਾ ਵੱਡਾ ਹਾਦਸਾ ਉਹਨੂੰ ਟਲਿਆ ਬਸ ਬਹੁਤ ਬਹੁਤ ਸ਼ੁਕਰ ਹੈ ਸਾਡੇ ਸਾਰੇ ਹੀ ਬੱਚੇ ਠੀਕ ਹੈ ਪਰਮਾਤਮਾ ਦਾ ਸ਼ੁਕਰ ਹੈ ਜੀ ਠੀਕ ਹੈ ਹਾਂਜੀ ਤੇ ਉਹਨਾਂ ਦਾ ਕੋਈ ਜੇ ਇਹਦਾ ਟ੍ਰੀਟਮੈਂਟ ਆ ਸਕੂਲ ਵੱਲੋਂ ਕਰਾਇਆ ਜਾਊਗਾ ਬਿਲਕੁਲ ਜੀ ਅਸੀਂ ਸਾਰਾ ਉਹ ਕਰਾਂਗੇ ਠੀਕ ਹੈ ਹਾਂਜੀ ਹਾਂਜੀ ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ ਠੀਕ ਜਾਉਂ ਜੀ ਵੀਰ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਇਸ ਸਕੂਲ ਚ ਹਾਂਜੀ ਵੀਰ ਜੀ ਇਹ ਸਕੂਲ ਹੈ ਜੀ ਜਿਹਦੀ ਬੱਸ ਪਾਲਟੀ ਹੈ ਇੰਡੋ ਬ੍ਰਿਟਿਸ਼ੀ ਠੀਕ ਹੈ ਠੀਕ ਹੈ ਨਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ ਕਿਸ ਤਰ੍ਹਾਂ ਵੀ ਚਦਦੀ ਹੈ ਤੁਹਾਡੇ ਸਾਡੇ ਤੇ ਬਹੁਤ ਮਾੜੀ ਵੀ ਚਦੀ ਹੈ ਜੇ ਜਦੋਂ ਵੀ ਜਦੋਂ ਅਸੀਂ ਇੱਥੇ ਆਏ ਜੀ ਪੂਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ ਠੀਕ ਹੈ ਕਿੰਨੇ ਟਾਈਮ ਬਾਅਦ ਪਹੁੰਚਦੇ ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਸਕੂਲ ਵਾਲੇ ਜੀ ਹੂ ਲੈ ਹਾਂਜੀ ਤੇ ਕੀ ਲੱਗਿਆ ਜਦੋਂ 60 60 ਬੱਚੀ ਤਾਂ ਨਹੀਂ ਕਿਸੇ ਬੱਚੇ ਦੇ ਨਾ ਹੀ ਬੱਚੇ ਤੋਂ ਬੱਚੇ 60 ਤੋਂ ਵਿਚਾਰ ਹੈਗਾ ਇਹ ਪਰ ਗੱਡੀ ਪਾਣੀ 'ਚ ਡੁੱਬ ਗਈ ਸੀ ਠੀਕ ਹੈ ਹਾਂਜੀ ਵੱਡਾ ਨੁਕਸਾਨ ਹੋ ਸਕਦਾ ਇਹ ਬੱਚਿਆਂ ਦਾ ਬਹੁਤ ਜ਼ਿਆਦਾ ਹੋ ਸਕਦਾ ਦੀ ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਤੇ ਉਹਨਾਂ ਨੇ ਬੱਚੇ ਕੱਢੇ ਨਹੀਂ ਸੀ ਸਹੀ ਸੇ ਪੰਨ ਕੇ ਠੀਕ ਹੈ ਹਾਂਜੀ ਤੇ ਕੀ ਮੰਗ ਕਰਦੇ ਹੋ ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ ਡੇਢ ਘੰਟਾ ਲੇਟ ਪਹੁੰਚੇ ਨੇ ਜੀ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਤੁਹਾਡੇ ਬੱਚਿਆਂ ਦਾ ਕੀ ਨਾਮ ਕਿਹਨੇ ਕਲਾਸ ਚ 23 ਵੀਰ ਸਿੰਘ 3rd ਚ ਨਹੀਂ 23 ਵੀਰ ਸਿੰਘ ਜਸਨੂਰਪੁਰ 23 ਇਨਸਾਫ ਮੰਗਦੇ ਅਸੀਂ ਤਾਂ ਇਹੀ ਇਨਸਾਫ ਮੰਗਦੇ ਵੀ ਸਕੂਲ ਵਾਲਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨਹੀਂ ਹੈ ਕੀ ਨਾਮ ਹੈ ਵੀਰੇ ਨਿਰੰਦਰ ਸਿੰਘਾ ਜੀ ਪਿੰਡ ਕਕਰਾਲੇ ਤੋਂ ਜੀ ਠੀਕ ਹੈ ਵੀਰੇ ਵੀਰਜੀਤ ਇਹ ਜਿਹੜੀ ਗਵਰਨਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਇੱਕ ਤਾਂ ਸਕੂਲਾਂ ਕਰਕੇ ਇੱਕ ਹਸਪਤਾਲਾਂ ਕਰਕੇ ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ᱛੀਆਂ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜਦਾ ਮੇਰਾ ਬੱਚਾ ਵੀ 우ਸ਼ਾ ਮਾਤਾ ਦੇ ਵਿੱਚ ਪੜਦਾ ਉਹਦਾ ਕਾਰਨ ਇਹ ਹੈ ਇਹਨਾਂ ਦਾ ਸਿਲੇਬਸ ਬਹੁਤ ਘਟੀਆ ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜਿਆ ਸੀ ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਸਕੂਲ ਇਹਨਾਂ ਸਕੂਲਾਂ 'ਚ ਜੇ ਪੜਾ ਸਕੀ ਆਪਣੇ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ ਏਨਾ ਵੱਡਾ ਸਕੂਲ ਆ ਜੀ ਉੱਥੇ ਪੜਾਈਏ ਜੇ ਸਲੇਵਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜਾਵਾਂਗੇ ਸਾਡੀ ਮਜਬੂਰੀ ਆ ਹੋਰ ਸਕੂਲਾਂ ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਆ ਸਤੰਦ ਦੇ ਵਿੱਚ ਕੀ ਹਾਲ ਹੁੰਦਾ ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਤੁੰਦ ਦਾ ਪੰਜਾਬ ਦੇ ਵਿੱਚ ਹਰੇਕ ਸਾਲ 100-150 ਐਕਸੀਡੈਂਟ ਹੁੰਦਾ ਜੀ ਕਿੰਨੇ ਬੱਚੇ ਮਰ ਰਹੇ ਜੇ ਬੱਸ ਭਰੀ ਹੋਈ ਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ ਇਹਦਾ ਖਤਰਾ ਜੀ ਇਹ ਤਾਂ ਫੁੱਲ ਭਰਿਆ ਚੱਲਦਾ ਸੀ ਸਾਰੇ ਨਾਬੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ ਜਿੱਦ ਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ ਇਹ ਬਿਲਕੁਲ ਫੁੱਲ ਓਵਰਫਲੋ ਸੜਕ ਦੇ ਉੱਤੇ ਪਾਣੀ ਫਿਰਦਾ ਸੀ ਇੰਨਾ ਪਾਣੀ ਸੀ ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉੱਤਰ ਗਿਆ ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ ਕਲਾਰੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ ਛੋਟੇ ਰੋਡ ਬੜੇ ਰੋਡ ਪੌਣਾ ਪੌਣਾ ਘੰਟਾ ਇੱਕ ਇੱਕ ਘੰਟਾ ਸੀ ਫਟਕਦੇ ਖੜਦੇ ਆ ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ ਇੱਕ ਇੱਕ ਘੰਟਾ ਫਟਕਦੇ ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ ਅੰਡਰ ਬ੍ਰਿਜ ਕਈ ਵਾਰੀ ਮੰਨ ਕੇ ਲੈ ਗਏ ਪਰ ਕਹਿੰਦੇ ਨੇ ਘਾਟਾ ਘਟ ਲੰਗੀ ਆ ਆਵਾਜਾਈ ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ ਕਈ ਵਾਰੀ ਮੰਗਾ ਸੀ ਦੇ ਆਏ ਜੀ ਇਹ ਪ੍ਰਿੰਸੀਪਲ ਦਾ ਹੱਕ ਮੰਗਦਾ ਜੀ ਕਰਨ ਦਾ ਹਾਂਜੀ ਜੀ ਨਾਮ ਹੈ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਹਾਂਜੀ ਮੇਰੇ ਇੱਕ ਬੇਟੀ ਹੈ ਜੀ ਇੰਡੋ ਬ੍ਰਿਟਿਸ਼ ਸਕੂਲ ਅੱਛਾ ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕ ਵਾਰ ਨਹੀਂ ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਬੈਨ ਪਲਟਗੀ ਨਾਲੇ ਜੀ ਚਲੋ ਜਦੋਂ ਅਸੀਂ ਆਏ ਇਹਨਾਂ ਨੇ ਕਕਰਾਲੇ ਦਿਆਂ ਨੇ ਮਦਦ ਨਾਲ ਇੱਕ ਵੀਰੂਰੇ ਨਜ਼ਦੀਕ ਸੀ ਕੀ ਕੀ ਕਰਦਾ ਤਾਂ ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ ਉਹਨਾਂ ਨੇ ਬੱਚੇ ਕੱਢ ਲਈ ਸੀ ਸਾਡੇ ਉਹਨੇ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਬੈਨ ਜਿਹੜੀ ਦੇਖੋ ਤੁਸੀਂ ਪਾਣੀ ਚ ਡੁੱਬੀ ਹੋਈ ਆ ਹਾਂ ਇਹ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਆ ਤੇ ਪ੍ਰਸ਼ਾਸਨ ਦੀ ਵੀ ਬਸਰ ਲਾਪਰਵਾਹੀ ਹੋ ਆ ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ ਪ੍ਰਸ਼ਾਸਨ ਇਸ ਚੀਜ਼ ਤੇ ਬਿਲਕੁਲ ਲਾਪਰਵਾਹ ਹੈ ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਲ ਸਰਕਾਰ ਆ ਲੋਕਾਂ ਦੇ ਨਜਾਇਜ਼ ਪਰਚੇ ਕਰਨੇ ਉਹ ਚੀਜ਼ ਇਹਨਾਂ ਨੇ ਪਹਿਲ ਤੇ ਆ ਇੱਕ ਐਸਐਸਐਫ ਬਣਾਈ ਇਹਨਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋਰ ਐਸਐਸਐਫ ਦਾ ਕੋਈ ਐਂਬੂਲੈਂਸ ਆਈ ਹੋਵੇ ਕੋਈ ਐਂਬੂਲੈਂਸ ਨਹੀਂ ਆਈ ਕੋਈ ਨਹੀਂ ਉਰੇ ਆ ਕੇ ਖੜਿਆ ਨਾ ਕਿਸੇ ਨੇ ਆ ਕੇ ਉਰੇ ਪੁੱਛਿਆ ਐਸਐਸਬਾ ਤਾਂ ਰੋਡ ਲਈ ਬਣੀ ਹੋਈ ਆ ਨਹੀਂ ਸਰ ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜਰੂਰ ਪਹੁੰਚੇ ਨੇ ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ ਜਿਹੜਾ ਬੈਂ ਇੰਚਾਰਜ ਨੇ ਉਹ ਪਹੁੰਚੇ ਨੇ ਠੀਕ ਹੈ ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ ਇੱਕ ਵਾਰੀ ਅਸੀਂ ਆਪਣੇ ਬੱਚੇ ਬੈਂਚ 'ਚ ਲਾਦਦੇ ਉਦੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਟੋਟੋ ਘਟ ਪ੍ਰਿੰਸੀਪਲ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀ ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ ਬੱਚਾ ਠੀਕ ਨੇ ਤੁਹਾਡਾ ਬੱਚੇ ਤਾਂ ਬਿਲਕੁਲ ਠੀਕ ਨੇ ਸਰ ਚਲੋ ਪਰਮਾਤਮਾ ਦਾ ਸ਼ੁਕਰ ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ ਬਚਤ ਰਹਿ ਗਈ ਚਲੋ ਉਹ ਤਾਂ ਬਚਤ ਪਰ ਹੁਣ ਅੱਗੇ ਵਾਸਤੇ ਇਹ ਜੀਆਂ ਲਾਪਰਵਾਹੀਆਂ ਨਾ ਹੁਣ ਉਹਦੇ ਵਾਸਤੇ ਕੀ ਕਰ ਰਹੇ ਆਪਾਂ ਦੇਖੋ ਤੁਸੀਂ ਇਹ ਸੜਕ ਦਾ ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ ਲਗਾਤਾਰ ਸਰ ਇਹ ਤੁਸੀਂ ਦਿਖਾਓ ਇਧਰ ਆ ਜੀਰੀ ਡੁੱਬੀ ਹੋਈ ਸੀ ਜਿਹੜੀ ਇਹ ਜੀਰੀ ਆ ਇਹ ਕੱਲ ਡੁੱਬੀ ਹੋਈ ਸੀ ਚਲੋ ਬੱਚਿਆਂ ਦੀ ਕਿਸਮਤ ਲਾ ਲਓ ਸਾਡੀ ਕਿਸਮਤ ਲਾ ਲਓ ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾ ਚੱਲ ਰਿਹਾ ਜੇ ਕਿਤੇ ਡੁੱਬੇ ਹੁੰਦਾ ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ ਵੱਡਾ ਨਕਸਾ ਵੱਡਾ ਨੁਕਸਾਨ ਹੁਣ ਉਹ ਬਚਾਓ ਜੀ ਸਰ ਨਮਸਕਾਰ ਜੀ ਨਮਸਕਾਰ ਜੀ ਸਰ ਨਿਰਨਾਮ ਗੁਰਮੀਤ ਸਿੰਘ ਅਨਚਾਰਜ ਮੈਂ ਚੌਕੀ ਸੀ ਕਾਲੇ ਆ ਠੀਕ ਹੈ ਸਰ ਸਰ ਜਿਹੜੀ ਇਹ ਬੱਸ ਭਰਤੀ ਦੀ ਕਹਾਣੀ ਹੋਈ ਹੈ ਇਹਦੇ ਕਰ ਰਹੇ ਆ ਇਹਦੀ ਇਨਕੁਆਰੀ ਕਰ ਰਹੇ ਆ ਕਿ ਅੱਜ ਬੱਚੇ ਸੀ 21 ਬੱਚੇ ਸੀ ਬਚਾ ਹੋ ਗਿਆ ਸਾਰਾ ਨਾ ਕੱਟੀ ਨਾ ਹੱਥ ਦੀ ਠੀਕ ਹੈ ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਕਾਰਵਾਈ ਕਰਾਂਗੇ ਕਾਰਨ ਕੀ ਹੋਇਆ ਦਾ ਜਿਹੜੀ ਇਹ ਬੱਸ ਦੀ ਕੋਈ ਨਾ ਡਾੜਨਾ ਟਾਇਰ ਸਲਿਪ ਹੋਇਆ ਥੱਲੇ ਉੱਤਰ ਗਿਆ ਤੇ ਦੇਖ ਰਹੇ ਆ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ ਠੀਕ ਹੈ ਸੂਨ ਨਾਲ ਗੱਲ ਹੋਈ ਹੈ ਸਕੂਲ ਵਾਲੇ ਬੁਲਾਏ ਨਹੀਂ ਜੀ ਬੱਚੇ ਸੇਵ ਨੇ ਸਾਰੇ ਹਾਂ ਸਾਰੇ ਸੇਵ ਨੇ ਸਾਰੇ ਠੀਕ ਸਾਨੂੰ ਵੱਡੇ ਬੱਚੇ ਠੀਕ ਹੈ ਠੀਕ ਹੈ